ਸੇਵਾ ਬਖਸ਼ੀ, ਹਲਕਾ ਸਾਹਨੇਵਾਲ ਦੀ ਐਮਐਲਏ ਬਣਾਇਆ। ਪਰਮਾਤਮਾ ਦੀ ਹੋਰ ਕਿਰਪਾ ਹੋਈ, ਅੱਜ ਉਹਨਾਂ ਨੇ ਮੈਨੂੰ ਮਿਨਿਸਟਰ ਬਣਾਇਆ। ਸੋ ਮੈਂ ਗੁਰੂ ਸਾਹਿਬ ਦੇ ਅੱਗੇ ਚਰਨਾਂ 'ਚ ਹੀ ਧੰਨਵਾਦ ਦੇ ਨਾਲ ਨਾਲ ਬੇਨਤੀ ਕੀਤੀ ਕਿ ਪ੍ਰਮਾਤਮਾ ਇਸੇ ਤਰ੍ਹਾਂ ਹੀ ਕਿਰਪਾ ਰੱਖੀ ਤੇ ਇੰਨਾ ਹੱਥ ਰੱਖੀ ਕਿ ਮੈਂ ਪੂਰੀ ਇਮਾਨਦਾਰੀ ਨਾਲ ਹਲਕਾ ਸਾਹਨੇਵਾਲ ਦੀ, ਪੂਰੇ ਪੰਜਾਬ ਦੀ, ਜ਼ਿਲ੍ਹਾ ਲੁਧਿਆਣੇ ਦੀ ਪੂਰੀ ਇਮਾਨਦਾਰੀ ਨਾਲ ਸੇਵਾ ਕਰਾਂਗਾ ਤੇ ਪਾਰਟੀ ਸਾਡੀ ਜਿਹੜੀ ਹੈ, ਜਿਹੜੀ ਰਾਸ਼ਟਰੀ ਪਾਰਟੀ ਥੋੜ੍ਹੇ ਦਿਨਾਂ 'ਚ ਬਣੀ ਹੈ, ਉਹ ਪ੍ਰਮਾਤਮਾ ਅੱਗੇ ਵੀ ਅਰਦਾਸ ਕੀਤੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਬਹੁਤ ਜਲਦੀ ਅਰਵਿੰਦ ਕੇਜਰੀਵਾਲ ਜੀ ਹੋਣ, ਕਿਉਂਕਿ ਉਹ ਗੁਰੂ ਘਰ ਹੈ ਜਿੱਥੇ ਸਾਰੀਆਂ ਮੰਗਾਂ ਪੂਰੀਆਂ ਹੁੰਦੀਆਂ। ਤਾਂ ਅੱਜ ਮੈਂ ਸਰਬੱਤ ਦੇ ਭਲੇ ਦੀ ਅਰਦਾਸ ਤੇ ਨਾਲ ਨਾਲ ਅਰਵਿੰਦ ਕੇਜਰੀਵਾਲ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਦੀ ਅਰਦਾਸ।
ਚਲੋ ਵੱਲੋਂ ਤੁਹਾਨੂੰ ਮੁਬਾਰਕਾਂ ਨੇ, ਕੀ ਕਹਿਣਾ ਚਾਹੁੰਦੇ ਹੋ?
Thank you ਜੀ, ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਭਰਾਵਾਂ ਦਾ, ਇਹਨਾਂ ਦੇ ਸਹਿਯੋਗ ਨਾਲ ਮਾਲਕ ਨੇ ਇੱਥੋਂ ਤੱਕ ਪਹੁੰਚਾਇਆ। ਸਭ ਤੋਂ ਪਹਿਲਾਂ ਮਾਲਕ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ, ਜੋ ਜ਼ਿੰਮੇਵਾਰੀ ਦਿੱਤੀ ਨਾਲ ਪੂਰੀ ਵੀ ਕਰਵਾਉਣ, ਪੂਰਾ ਸਹੀ ਤਰੀਕੇ ਨਾਲ, ਜਿਵੇਂ ਕਿ ਪਹਿਲਾਂ ਸੇਵਾ ਕਰਦੇ ਸੀ ਉਵੇਂ ਹੀ ਸੇਵਾਦਾਰਾਂ ਸੇਵਾ ਕਰਦੇ ਰਹੋ।
ਅੱਜ ਸਾਹਨੇਵਾਲ ਦੇ ਹਲਕੇ ਵਾਲਿਆਂ ਨੂੰ ਬਹੁਤ ਹੌਸਲਾ ਵੀ ਹੋਇਆ, ਗੁਰੂ ਘਰ ਨਤਮਸਤਕ ਵੀ ਹੋਏ ਨੇ ਮੁੰਡੀਆਂ ਸਾਹਿਬ, ਤੇ ਕੀ ਕਹਿਣਾ ਚਾਹੁੰਦੇ ਹੋ?
ਜਦੋਂ ਸਾਨੂੰ ਸੀਟ ਅਨਾਉਂਸ ਹੋਈ ਸੀ ਉਸ ਟਾਈਮ ਵੀ ਅਸੀਂ ਇੱਥੇ ਆ ਕੇ ਮੱਥਾ ਟੇਕਿਆ ਸੀ, ਗੁਰੂ ਦਾ ਆਸ਼ੀਰਵਾਦ ਲਿਆ ਸੀ, ਤੇ ਹੁਣ ਵੀ ਜਦੋਂ ਐਮਐਲਏ ਬਣੇ ਤਾਂ ਵੀ ਇੱਥੇ ਆ ਕੇ ਆਸ਼ੀਰਵਾਦ ਲਿਆ। ਜੇ ਹੁਣ ਮਾਲਕ ਨੇ ਮੰਤਰੀ ਪਦ ਦਿੱਤਾ ਤਾਂ ਤਾਂ ਵੀ ਇੱਥੇ ਆ ਕੇ ਆਸ਼ੀਰਵਾਦ ਲੈ ਕੇ ਚੱਲੇ ਆ। ਸਾਨੂੰ ਮਾਲਕ ਤੇ ਪੂਰੀ ਉਮੀਦ ਹੈ, ਜਿਵੇਂ ਪਹਿਲਾਂ ਸੇਵਾ ਕਰਦੇ ਉਵੇਂ ਸੇਵਾ ਕਰਵਾਊਗਾ ਸਾਡੇ ਤੋਂ, ਨਿਮਰਤਾ ਨਾਲ ਸੇਵਾ ਸੇਵਾ ਕਰਵਾਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੀਏ ਸ਼ੁਰੂ ਜੀ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅਹ ਹਰਦੀਪ ਸਿੰਘ ਮੁੰਡੀਆਂ ਰਾਜ ਮੰਤਰੀ ਬਣੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਵਧੀਆ ਇਮਾਨਦਾਰ ਪਰਿਵਾਰ ਆ, ਮਹਾਰਾਜ ਦੀ ਕਿਰਪਾ ਦੇ ਨਾਲ ਚੱਲਦਾ ਵਾ। ਪਹਿਲਾਂ ਵੀ ਮਹਾਰਾਜ ਦੀ ਓਟ ਆਸਰੇ ਨਾਲ ਚੱਲਿਆ, ਹੁਣ ਵੀ ਅੱਜ ਵੀ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਮਹਾਰਾਜ ਨੇ ਆਪ ਹੀ ਸੇਵਾ ਕਰਵਾਈ ਜਾਣੀ ਆ। ਤੇ ਇਹਨਾਂ ਦੇ ਲੱਗੀ ਹੋਈ ਸੀ ਇਹਨਾਂ ਨੂੰ ਮੰਗ।
ਆਓ ਜੀ, ਫਾਸਟ ਡੇਲੀ ਬੋਲਦੇ, ਇੱਧਰ ਆਓ ਪ੍ਰਧਾਨ ਜੀ, ਇੱਧਰ ਆਓ।
ਗੱਲ ਕਰਦੇ ਹਾਂ ਹਲਕੇ ਦੇ ਵਿਕਾਸ ਦੀ, ਸਾਹਨੇਵਾਲ ਦੀ। ਹਰਦੀਪ ਸਿੰਘ ਮੁੰਡੀਆਂ ਪਹਿਲਾਂ ਵੀ ਐਮਐਲਏ ਰਹੇ ਨੇ, ਹੁਣ ਤਾਂ ਰਾਜ ਮੰਤਰੀ ਬਣ ਗਏ, ਹੁਣ ਤਾਂ ਵਿਕਾਸ ਦੇ ਵਿੱਚ ਵੀ ਬੱਲੇ ਬੱਲੇ ਹੋ ਜੂਗੀ।
ਬਿਲਕੁਲ ਬਿਲਕੁਲ ਬਿਲਕੁਲ, ਮਹਾਰਾਜ ਤਰੱਕੀ ਬਖਸ਼ੇ, ਉਹਨਾਂ ਤੱਕ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਕੰਮ ਕਰਾਉਂਦੇ ਰਹਿਣ।
ਠੀਕ ਹੈ ਜੀ, thank you.
ਹਾਂਜੀ ਸਰ, ਅੱਜ ਇਸ ਮੌਕੇ ਤੇ ਅੱਜ ਪਹੁੰਚੇ ਹੋ, ਨਤਮਸਤਕ ਹੋਏ ਹੋ, ਹਲਕਾ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ ਬਣੇ ਨੇ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅਜੀਜ਼ ਦੋਸਤ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਜੋ ਐਮਐਲਏ ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਸੀਗੇ, ਕੱਲ੍ਹ ਹਾਈ ਕਮਾਂਡ ਨੇ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ, ਕੇਜਰੀਵਾਲ ਜੀ ਨੇ ਉਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਇਆ। ਅਸੀਂ ਸਾਰੀ ਹਾਈ ਕਮਾਂਡ ਦਾ ਤੇ ਪ੍ਰਮਾਤਮਾ ਜੀ ਦਾ ਵੀ ਨਾਲ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਐਡੀ ਵੱਡੀ ਜ਼ਿੰਮੇਵਾਰੀ ਪੂਰੀ ਸਟੇਟ ਦੀ ਦਿੱਤੀ ਆ।
ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਸਾਡੇ ਮੰਤਰੀ ਸਾਹਿਬ ਤਨਦੇਹੀ ਦੇ ਨਾਲ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾਉਣਗੇ। ਬਹੁਤ ਮਿਹਨਤੀ ਇਨਸਾਨ ਨੇ, ਜ਼ਮੀਨ ਤੋਂ ਉੱਠੇ ਨੇ ਔਰ ਅੱਜ ਬੁਲੰਦੀਆਂ ਤੱਕ ਪਹੁੰਚੇ ਨੇ। ਉਹ ਸਿਰਫ ਉਹਨਾਂ ਦੀ ਮਿਹਨਤ ਦਾ ਨਤੀਜਾ ਆ, ਪਰਮਾਤਮਾ ਦਾ ਆਸ਼ੀਰਵਾਦ ਆ।
ਕਿਸ ਤਰ੍ਹਾਂ ਦੇਖਦੇ ਹੋ ਕੰਮ ਕਰਨ ਲਈ, ਕਿਸ ਤਰ੍ਹਾਂ ਦੇਖੋਗੇ, ਕਿਸ ਤਰ੍ਹਾਂ ਹਲਕਾ ਵਿਧਾਇਕ ਨੇ ਕਾਫੀ ਪਹਿਲਾਂ ਵੀ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਸੇਵਾਵਾਂ ਕਰਦੇ ਨੇ ਤੇ ਹੁਣ ਮੰਤਰੀ ਪਦ ਤੇ ਬੈਠੇ ਨੇ, ਕਿਸ ਤਰ੍ਹਾਂ ਦੇਖੋਗੇ?
ਹਾਂ, ਇਹ ਦੇਖੋ, ਮੰਤਰੀ ਬਣੇ ਆ, ਪੰਜਾਬ ਲੈਵਲ ਦੇ ਉੱਤੇ ਉਹਨਾਂ ਦੀ ਕੁਰਸੀ ਹੈ ਇਸ ਵੇਲੇ ਤੇ ਉਮੀਦ ਹੈ ਜਿੰਨੇ ਕੰਮ ਉਹ ਪਹਿਲਾਂ ਕਰਦੇ ਸੀ ਉਸ ਤੋਂ ਬਹੁਤ ਜ਼ਿਆਦਾ ਸਪੀਡ ਦੇ ਨਾਲ ਕੰਮ ਹੋਣਗੇ। ਜਦੋਂ ਐਮਐਲਏ ਹੁੰਦਾ ਹੈ ਇਨਸਾਨ, ਉਦੋਂ ਦੂਜੇ ਮੰਤਰੀ ਦੇ ਕੋਲ ਜਾਣਾ ਪੈਂਦਾ ਆ ਸਾਈਨ ਕਰਵਾਉਣ ਦੇ ਲਈ। ਹੁਣ ਉਹਨਾਂ ਦੇ ਕੋਲ ਬਹੁਤ ਪਾਵਰ ਹੈ। ਅਸੀਂ ਬਹੁਤ ਜ਼ਿਆਦਾ ਉਮੀਦ ਕਰਦੇ ਹਾਂ ਕਿ ਸਾਹਨੇਵਾਲ ਦਾ ਜਿਹੜਾ ਵਿਕਾਸ ਹੈ, ਅੱਗੇ ਨਾਲੋਂ ਦੁੱਗਣਾ ਚੌਗੁਣਾ ਵਿਕਾਸ ਹੋਵੇਗਾ। ਦਿਨ ਰਾਤ।
ਥੋੜਾ ਕੋਈ ਸਾਈਡ ਦਾ ਹੋਵੋ, ਇੱਧਰੋਂ ਇੱਧਰ ਨੂੰ ਝਾਕਾ ਕਰੋ ਜੀ, ਮਾੜਾ ਜਿਹਾ ਪਤਾ ਲੱਗੇ। ਮਾਰੋ ਥੋੜਾ ਮਾਰੋ। ਆ ਜਾ ਜਾ।